Hello friends, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੈ, ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ ਇਹ ਦਿਨ ਹੈਗਾ ਜੀ ਸ਼ੁੱਕਰਵਾਰ ਦਾ, ਤੇ ਇਹ ਵਲੌਗ ਜਿਹੜਾ ਮੇਰਾ ਦੋ ਸ਼ੁੱਕਰ ਸ਼ੁੱਕਰ ਸ਼ਨੀ ਐਤਵਾਰ ਦਾ ਮਿਕਸ ਕਰਕੇ ਤਾਂ ਮੈਂ ਉਹ ਸ਼ੂਟ ਕੀਤਾ ਕਿ ਠੰਡ ਇੰਨੀ ਹੋਣ ਕਰਕੇ ਵਲੌਗ ਹੀ ਨਹੀਂ ਬਣ ਰਹੇ ਸੀਗੇ। ਤੇ ਇਹ ਟਾਈਮ ਇੱਥੇ ਹੈਗਾ ਜੀ ਦੁਪਹਿਰ ਚਾਰ ਵਜੇ ਦਾ ਟਾਈਮ ਹੈ, ਤੇ ਇਹ ਦੁਪਹਿਰ ਦੇ ਬਰਤਨ ਸੀ ਤੇ ਮੈਂ ਸਾਫ਼ ਕਰਨ ਲੱਗ ਗਈ ਸੀਗੀ। ਤੇ ਸਫ ਸਵੇਰ ਦਾ ਸਾਰਾ ਹੀ ਕੰਮ ਕੀਤਾ ਸੀ, ਕੱਪੜੇ ਵਗੈਰਾ ਸਾਰਾ, ਤੁਹਾਨੂੰ ਪਤਾ ਘਰ ਦੇ ਜੋ ਵੀ ਰੋਜ਼ਾਨਾ ਕੰਮ ਹੁੰਦੇ ਉਹ ਸਾਰੇ ਕੀਤੇ ਸੀ। ਤੇ ਬਰਤਨਾਂ ਦਾ ਤੁਹਾਨੂੰ ਪਤਾ ਵਾਧਾ ਬਹੁਤ ਹੁੰਦਾ, ਇੰਨੇ ਬਰਤਨ ਸੀਗੇ ਨਾ ਕਾਫੀ। ਫਿਰ ਮੈਂ ਇਹ ਸਾਫ਼ ਕਰਨ ਲੱਗ ਗਈ, ਤੇ ਇਸ ਤੋਂ ਬਾਅਦ ਮੈਂ ਕਿਹਾ ਚਲੋ ਹੋਰ ਕੰਮ ਕਰਾਂਗੇ, ਪਹਿਲਾਂ ਬਰਤਨ ਸਾਫ਼ ਕਰ ਲੈਂਦੇ ਹਾਂ। ਤੇ ਮੇਰੇ ਤੋਂ ਨਾ ਕਾਫੀ ਦਿਨਾਂ ਤੋਂ ਨਾ ਵਲੋਗ ਨਹੀਂ ਪਾਇਆ ਜਾ ਰਹੇ। ਮੈਂ ਨਾ ਪਹਿਲੀਆਂ ਦੋ ਵੀਡੀਓ ਪਾਈਆਂ ਕਸ਼ਹਿਰਿਆਂ ਦੇ, ਮੈਂ ਸੀਨੇ ਸੀ ਕਸ਼ਹਿਰੇ, ਤੇ ਮੈਂ ਕਿਹਾ ਚਲੋ ਵੀਡੀਓ ਪਾ ਦਿੰਦੇ ਹਾਂ ਤੇ ਆਪਣੇ ਭੈਣ ਭਰਾਵਾਂ ਨੂੰ। ਤੇ ਤੁਹਾਡੇ ਪਿਆਰ ਬਹੁਤ ਮਿਲ ਰਿਹਾ, ਇੱਦਾਂ ਹੀ ਤੁਹਾਡੀ ਸਪੋਰਟ ਅਤੇ ਸਾਥ ਦੀ ਜ਼ਰੂਰਤ ਹੈ। ਤੇ ਬਸ ਵੱਧ ਲਾਈਕਸ ਕਮੈਂਟ ਅੱਛੇ ਅੱਛੇ ਕਰਿਆ ਕਰੋ। ਤੇ ਸਿਹਤ ਇੰਨੀ ਨਾ ਠੀਕ ਹੋਣ ਕਰਕੇ ਨਾ ਸਰਦੀਆਂ 'ਚ ਤਾਂ ਪਤਾ ਨਹੀਂ ਕੰਮ ਹੀ ਨਹੀਂ ਹੁੰਦਾ, ਮਤਲਬ ਜਿੰਨਾ ਬੰਦਾ ਸੋਚਦਾ ਨਾ ਕਿ ਕੰਮ ਕਰਨਾ, ਪਰ ਫਿਰ ਵੀ ਮੈਂ ਸਾਰਾ ਇੱਦਾਂ ਕੰਮ ਨਿਬੇੜ ਕੇ ਕਸ਼ਹਿਰੇ ਵਗੈਰਾ ਸੀਤੇ ਸੀਗੇ। ਤੇ ਉਸ ਤੋਂ ਬਾਅਦ ਮੈਂ ਕੱਪੜੇ ਧੋਤੇ ਅਤੇ ਮੈਨੂੰ ਲੱਗ ਗਈ ਠੰਡ, ਤੇ ਠੰਡ ਤੁਹਾਨੂੰ ਇੱਕ ਜੇ ਲੱਗੀ ਹੈ ਤਾਂ ਫਿਰ ਹਫ਼ਤਾ ਤਾਂ ਲੱਗ ਹੀ ਜਾਂਦਾ। ਤੇ ਫਿਰ ਇਸ ਤੋਂ ਬਾਅਦ ਮੈਂ ਇਹ ਹੈਗੀ ਆ ਜੀ ਸ਼ਾਮ ਦੀ ਵੀਡੀਓ। ਤੇ ਇੱਥੇ ਮੈਂ ਸੋਚ ਰਹੀ ਸੀ ਕੀ ਬਣਾਵਾਂ, ਕਿ ਸਬਜ਼ੀਆਂ ਰੋਜ਼ ਸੁੱਕੀਆਂ ਖਾ ਕੇ, ਵੈਸੇ ਸਾਗ ਵੀ ਬਣਿਆ ਪਿਆ ਸੀਗਾ, ਤੇ ਵਰਿਆਮ ਕਹਿ ਰਿਹਾ ਸੀ ਕੜ੍ਹੀ, ਤੇ ਦਹੀਂ ਦਾ ਇੱਕ ਪੈਕਟ ਸੀ ਤੇ ਥੋੜ੍ਹਾ ਦਹੀਂ ਬੂੰਦੀ ਵਾਲਾ ਸੀ। ਮੈਂ ਚੱਲ ਕੋਈ ਗੱਲ ਨਹੀਂ, ਬੂੰਦੀ ਪਾਈ ਸੀ, ਰਾਇਤਾ ਜਿਹਾ ਬਣਾਇਆ ਸੀਗਾ। ਵੈਸੇ ਮੈਂ ਨਮਕ ਵਗੈਰਾ ਨਹੀਂ ਸੀ ਪਾਇਆ, ਮੈਂ ਕਿਹਾ ਨਮਕ ਉਦੋਂ ਹੀ ਪਾਉਂਦੀ ਹੁੰਦੀ ਕਿ ਜਦੋਂ ਕਿਸੇ ਨੇ ਖਾਣਾ। ਤੇ ਮੈਂ ਇੱਦਾਂ ਕੀਤਾ ਕਿ ਮੈਂ ਪਿਆਜ਼, ਲਸਣ, ਅਦਰਕ ਲੈ ਲਿਆ ਤੇ ਉਹਨੂੰ ਚੰਗੀ ਤਰ੍ਹਾਂ ਬਰਾਊਨ ਕਰਕੇ ਸਾਰੇ ਮਸਾਲੇ ਵਗੈਰਾ ਪਾ ਕੇ, ਤੇ ਪਕੌੜੇ ਨਹੀਂ ਸੀ, ਮੈਂ ਕਿਹਾ ਸਿੰਪਲ ਹੀ ਕੜ੍ਹੀ ਬਣਾ ਲੈਂਦੇ। ਫਿਰ ਮੈਂ ਇੱਥੇ ਕੜ੍ਹੀ ਰੱਖ ਦਿੱਤੀ। ਤੇ ਕਿਉਂਕਿ ਭਾਵੇਂ ਬੰਦਾ ਜਿੰਨਾ ਮਰਜ਼ੀ ਬਿਮਾਰ ਹੋਏ, ਪਰ ਬੱਚਿਆਂ ਨੂੰ ਤਾਂ ਰੋਟੀ ਪਾਣੀ ਦੇਣਾ ਹੁੰਦਾ ਨਾ, ਇਸ ਕਰਕੇ ਫਿਰ ਮੈਂ ਉੱਠ ਕੇ ਫਟਾਫਟ ਕੜ੍ਹੀ ਬਣਾਈ। ਮੈਂ ਕਿਹਾ ਚਲੋ ਉਹਦਾ ਦਿਲ ਕਰਦਾ ਤਾਂ ਉਹ ਵੀ ਮਨਪਸੰਦ ਦੀ ਚੀਜ਼ ਹੀ ਖਾਂਦਾ ਬੱਚਾ। ਵਰਿਆਮ ਤਾਂ ਬਹੁਤ ਜਿੱਦ ਕਰਦਾ, ਮਤਲਬ ਜਿਹੜੀ ਅੱਛੀ ਲੱਗੀ ਤਾਂ ਉਹਨੇ ਖਾ ਲਈ, ਨਹੀਂ ਤਾਂ ਨਹੀਂ ਖਾਣੀ। ਤੇ ਇੱਥੇ ਮੈਂ ਕੜ੍ਹੀ ਨੂੰ ਲਾ ਤਾ ਤੜਕਾ। ਕੜ੍ਹੀ ਵੀ ਇੰਨੀ ਸਵਾਦ ਬਣੀ ਸੀ, ਹੈ ਤਾਂ ਸਿੰਪਲ ਸੀ ਕੜ੍ਹੀ, ਪਰ ਬਹੁਤ ਸੀ ਕਿ ਮੈਂ ਕੜ੍ਹੀ ਪੱਤਾ ਪਾ ਦਿੱਤਾ, ਲਸਣ, ਪਿਆਜ਼, ਅਦਰਕ ਕਾਫੀ ਪਾਇਆ ਸੀ ਮੈਂ ਵਿੱਚ, ਤੇ ਧਨੀਆ ਮਸਾਲਾ, ਮੇਥੀ ਵਗੈਰਾ ਸਾਰਾ ਕੁਛ ਪਾਇਆ ਸੀ, ਕਾਲੀ ਮਿਰਚ ਮਸਾਲਾ, ਤੇ ਇੱਥੇ ਗਰਮ ਮਸਾਲਾ ਪਾ ਦਿੱਤਾ ਉੱਤੋਂ ਮੈਂ ਥੋੜ੍ਹਾ ਜਿਹਾ, ਤੇ ਉਹਨੂੰ ਪੌਣਾ ਘੰਟਾ ਮੈਂ ਰਿੰਨੀ ਕੜ੍ਹੀ।
ਹਾਂਜੀ ਫਰੈਂਡਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ I hope ਤੁਸੀਂ ਸਾਰੇ ਠੀਕ ਹੋਵੋਗੇ ਆਪਣੇ ਘਰਾਂ ਵਿੱਚ, ਅਸੀਂ ਵੀ ਠੀਕ ਹੈ। ਤੇ ਮੈਂ ਅੱਜ ਕਾਫੀ ਦਿਨਾਂ ਬਾਅਦ ਵਲੌਗ ਸ਼ੂਟ ਕਰ ਰਹੀ ਹਾਂ।
ਤੇ ਟਾਈਮ ਇੱਥੇ ਦਸ ਵਜੇ ਦਾ ਹੋ ਗਿਆ ਤੇ ਬਾਰਿਸ਼ ਇੰਨੀ ਲੱਗੀ ਹੋਈ ਹੈ ਨਾ, ਬਹੁਤ ਜ਼ਿਆਦਾ ਮੌਸਮ ਖਰਾਬ ਹੋਇਆ ਪਿਆ। ਤੇ ਕਮੈਂਟ ਕਰਕੇ ਦੱਸਿਓ ਕਿੱਥੇ ਕਿੱਥੇ ਮੀਂਹ ਪੈ ਰਿਹਾ। ਤੇ ਦਿਨ ਹੈਗਾ ਸੈਟਰਡੇ ਦਾ। ਤੇ ਕੱਪੜੇ ਧੋਣ ਲੱਗੀ ਸੀ ਤੇ ਫਿਰ ਮੈਂ ਹੁਣ ਧੋਤੇ ਨਹੀਂ ਆ ਕਿ ਮੈਂ ਕਿਹਾ ਬਾਰਿਸ਼ ਬਹੁਤ ਹੈ, ਫਸਟ ਫਲੋਰ ਤੇ ਫਿਰ ਜਾ ਕੇ ਕੱਪੜੇ ਪਾਣੇ ਪੈਂਦੇ, ਫਿਰ ਉਹ ਥੋੜ੍ਹੇ ਗੰਦੇ ਗੰਦੇ ਜਿਹੇ ਲੱਗਣ ਲੱਗ ਜਾਂਦੇ, ਸਿੱਲੇ ਸਿੱਲੇ। ਤੇ ਕੋਈ ਨਹੀਂ, ਵੇਟ ਕਰ ਲੈਂਦੇ, ਜੇ ਬਾਰਿਸ਼ ਹਟੇਗੀ ਤਾਂ ਮਸ਼ੀਨ ਲਗਾਉਣੀ, ਵੈਸੇ ਅਦਰਵਾਈਜ਼ ਨਹੀਂ ਮਸ਼ੀਨ ਲਗਾਉਣੀ। ਦੇਖੋ ਬਾਰਿਸ਼ ਕਿੰਨੀ ਹੋ ਰਹੀ ਹੈ, ਮੀਂਹ ਬਹੁਤ ਪੈ ਰਿਹਾ, ਬਹੁਤ ਜ਼ਿਆਦਾ।
लो जी,
ਹਾਂਜੀ ਭਈਆ, ਦੇ ਦੋ ਦੇ ਦੋ। ਆ ਗਏ। ਕਿਤਨੇ ਪੈਸੇ ਹੋਏ? ਤੇ ਲਓ ਜੀ, ਦੁੱਧ ਵਾਲਾ ਆ ਗਿਆ ਸਾਡਾ ਤੇ ਦੁੱਧ ਫੜ ਲਿਆ।
देखना पड़ेगा नीचे।
ਤੇ ਹਾਂਜੀ, पैसे कितने हुए भैया?
अब बैग में देखना पड़ेगा, पिछले भी तो पड़े हैं।
चलो देख के फिर बता देना इनको, ठीक है?
हाँ,
अभी बता दो, अभी कर देती हूँ, गूगल पे करती हूँ।
ठीक है।
तो दूध आ ਗਿਆ, ਦੁੱਧ ਆ ਗਿਆ, ਇਹਨੂੰ ਗਰਮ ਕਰਦੇ। ਬ੍ਰੈਡ ਦੁੱਧ ਆਇਆ ਤੇ ਮੀਂਹ ਦੇਖ ਆ ਦੇਖੋ। ਤੇ ਗੜੇ ਵੀ ਇੰਨੇ ਪਏ ਨਾ, ਬਹੁਤ ਜ਼ਿਆਦਾ ਗੜੇ ਪਏ ਆ। ਤੇ ਸਾਡੇ ਐਰੋਪਲੇਨ ਬਹੁਤ ਆਉਂਦੇ ਇੱਥੇ। ਇੰਨੇ ਆਉਂਦੇ ਆ ਨਾ, ਤੇ ਹਨੇਰ ਘੁੱਪ ਘੇਰ ਹੋਇਆ ਪਿਆ। ਇੱਦਾਂ ਲੱਗ ਰਿਹਾ ਜਿਵੇਂ ਪੰਜ ਛੇ ਸ਼ਾਮ ਦੇ ਵੱਜੇ ਹੁੰਦੇ ਆ। ਤੇ ਇੱਧਰ ਵਰਿਆਮ ਵੀ ਹਜੇ ਸੁੱਤਾ ਹੈ। ਤੇ ਚੱਲਦੇ ਹੁਣ ਕਿਚਨ 'ਚ ਤੇ ਕਿਚਨ ਦਾ ਹਾਲ ਚਾਲ ਦੇਖਦੇ ਆ। ਕਿਚਨ ਬਹੁਤ ਮੈਸੀ ਹੋਈ ਪਈ ਆ। ਤੇ ਹੁਣ ਧਰਦੇ ਆ ਚਾਹ, ਨਾਲੇ ਦੁੱਧ ਗਰਮ ਕਰਦੇ ਆ, ਇੱਕ ਵਾਰੀ ਚਾਹ ਫਿਰ ਪੀਣ ਲੈਂਦੇ ਹਾਂ ਤੇ ਉਸ ਤੋਂ ਬਾਅਦ ਦੇਖਦੇ ਆ ਕੀ ਬਣਾਉਣਾ, ਜਾਂ ਬ੍ਰੈਡ ਦੇ ਟੋਸਟ ਬਣਾਉਂਦੇ ਆ ਜਾਂ ਕੁਛ ਕਰਦੇ ਆ। ਤੇ ਚਲੋ ਮਿਲਦੇ ਆ ਫਿਰ, ਓਕੇ।
Hello friends, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ, I hope ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪ ਆਪਣੇ ਘਰਾਂ ਵਿੱਚ। ਤੇ ਅੱਜ ਬਹੁਤ ਜ਼ਿਆਦਾ ਬਾਰਿਸ਼ ਪੈ ਰਹੀ ਹੈ, ਮੌਸਮ ਇੰਨਾ ਖਰਾਬ ਹੋਇਆ ਪਿਆ ਨਾ, ਦੇਖੋ ਬੱਦਲ ਕਿੱਦਾਂ ਹੋਏ ਪਏ, ਬਹੁਤ ਜ਼ਿਆਦਾ ਮੀਂਹ ਹੋਇਆ ਪਿਆ। ਹਜੇ ਵੀ ਬਾਰਿਸ਼ ਪਈ ਜਾ ਰਹੀ ਹੈ। ਫਰੈਂਡਸ, ਇਹ ਹੈਗਾ ਸੈਟਰਡੇ ਦੀ ਸ਼ਾਮ ਦਾ ਦਿਨ ਤੇ ਵਰਿਆਮ ਬੜੀ ਜਿੱਦ ਕਰ ਰਿਹਾ ਸੀ, ਮੰਮਾ ਬਾਹਰ ਚੱਲੋ, ਕੁਛ ਖਾਣਾ ਹੈ। ਤੇ ਇਹਦੇ ਪਾਪਾ ਕਹਿੰਦੇ ਚੱਲ ਤੂੰ ਘਰ ਦਾ ਸਮਾਨ ਵੀ ਲਿਆਉਣਾ ਤੇ ਤੂੰ ਜਾ ਕੇ ਲੈ ਆਈ। ਤੇ ਇੱਥੇ ਆ ਗਈ ਸੀ ਮੈਂ ਮੋਹਾਲੀ ਡਿਪਾਰਟਮੈਂਟਲ ਸਟੋਰ ਤੇ ਇੱਥੇ ਮੈਂ ਸਮਾਨ, ਭੀੜ ਬਹੁਤ ਸੀ, ਮੈਂ ਸਮਾਨ ਲਿਖਾਉਣ ਲੱਗ ਗਈ। ਇੱਥੇ ਕਾਫੀ ਟਾਈਮ ਲੱਗ ਗਿਆ। ਫਿਰ ਮੈਂ ਇੰਨੀ ਭੀੜ ਸੀ ਨਾ ਸ਼ਾਮ ਨੂੰ, ਬਹੁਤ ਜ਼ਿਆਦਾ ਸੀ ਸਾਰੇ ਸਮਾਨ ਵਗੈਰਾ ਲੈਣ ਲਈ। ਥੋੜ੍ਹਾ ਮੈਨੂੰ ਇਹ ਕਿ ਮੈਂ ਵੇਸਣ ਚੱਲ ਬਣਾਉਣਾ ਵਰਿਆਮ ਵਾਸਤੇ ਅਤੇ ਥੋੜ੍ਹਾ ਸਮਾਨ ਲੈ ਲੈਂਦੇ। ਅਤੇ ਇੱਥੇ ਮੈਂ ਗਰੋਸਰੀ ਦਾ ਸਮਾਨ ਲਿਖਾ ਕੇ ਸਾਰਾ, ਅਤੇ ਦੇਖੋ ਕਿੰਨਾ ਸੋਹਣਾ ਮੌਸਮ ਹੋਇਆ ਪਿਆ, ਪਰ ਲੋਕੀ ਫਿਰ ਵੀ ਭਾਵੇਂ ਮੀਂਹ ਆ ਭਾਵੇਂ ਠੰਡ ਆ, ਫਿਰ ਵੀ ਲੋਕੀ ਬਾਹਰ ਨਿਕਲੇ ਹੋਏ ਆ। ਅਤੇ ਇੱਥੇ ਵਰਿਆਮ ਕਹਿੰਦਾ ਮੈਂ ਤਾਂ ਕੁਛ ਖਾਣਾ ਹੈ। ਫਿਰ ਮੈਂ ਇੱਥੋਂ ਬਿੱਟੂ ਢਾਬੇ ਤੋਂ ਇਹਦੇ ਵਾਸਤੇ ਖਾਣਾ ਪੈਕ ਕਰਵਾ ਲਿਆ ਸੀਗਾ। ਅਤੇ ਮੈਂ ਕਿਹਾ, ਕਹਿੰਦਾ ਇੱਥੇ ਖਾਣਾ, ਮੈਂ ਕਿਹਾ ਇੱਥੇ ਨਹੀਂ ਖਾਣਾ, ਚੱਲ ਆਪਣੇ ਘਰ ਜਾ ਕੇ ਖਾ।
Hello friends, time ਹੋ ਗਿਆ ਸਾਢੇ ਸੱਤ ਦਾ ਤੇ ਅਸੀਂ ਆਏ ਸੀ ਮਾਰਕੀਟ ਤੇ ਸਮਾਨ ਅਸੀਂ ਲੈ ਲਿਆ ਮੋਹਾਲੀ ਡਿਪਾਰਟਮੈਂਟ ਤੋਂ ਤੇ ਹੁਣ ਚੱਲੇ ਘਰ। ਤੇ ਵਰਿਆਮ ਕਹਿ ਰਿਹਾ ਸੀ, ਅੱਜ ਜਿੱਦ ਕਰ ਰਿਹਾ ਸੀ ਕਿ ਰੋਟੀ ਖਾਣੀ ਆ ਮੈਂ ਬਾਹਰੋਂ, ਤੇ ਮੈਂ ਇਹਨੂੰ ਖਵਾਉਣ ਲੈ ਲਿਆ ਮੋਹਾਲੀ ਡਿਪਾਰਟਮੈਂਟਲ ਸਟੋਰ।
ਦੁਕਾਨ ਦਾ ਨਾਂ ਦੱਸੋ। ਦੁਕਾਨ ਦਾ ਨਾਂ ਦੱਸਿਓ ਕਿਹੜਾ?
ਤੇ ਸੱਤ ਫੇਸ ਅਸੀਂ ਆਏ ਹੋਏ ਆ, ਟਾਈਮ ਹੈਗਾ ਸਾਢੇ ਸੱਤ ਦਾ ਤੇ ਵੇਖੋ ਰੌਣਕ ਕਿੰਨੀ। ਤੇ ਚਲੋ ਤੁਹਾਨੂੰ ਦਿਖਾ ਦੇ, ਇਹ ਵਰਿਆਮ ਸਿੰਘ ਹੈ ਤੇ ਇੱਥੇ ਅਸੀਂ ਮਾਰਕੀਟ ਆਏ ਸੀਗੇ, ਸਮਾਨ ਅਸੀਂ ਲੈ ਲਿਆ ਤੇ ਹੁਣ ਅੰਦਰ ਜਾ ਕੇ ਮੈਂ ਪਤਾ ਕਰਦੀ ਕਿ ਪੈਕ ਹੋਇਆ ਕਿ ਨਹੀਂ ਸਮਾਨ, ਤੇ ਘਰ ਜਾ ਕੇ ਫਿਰ ਤੁਹਾਨੂੰ ਮਿਲਦੇ ਆ। ਸਮਾਨ ਅਸੀਂ ਲੈ ਲਿਆ ਤੇ ਹੁਣ ਆ ਗਿਆ ਸਮਾਨ, ਐਕਟਿਵਾ ਤੇ ਸਮਾਨ ਰੱਖਣ ਲੱਗੇ ਆ ਤੇ ਗਰੋਸਰੀ ਦਾ ਸਮਾਨ ਖਰੀਦਿਆ। ਟਾਈਮ ਹੋ ਗਿਆ ਪੌਣੇ ਅੱਠ ਦਾ ਰਾਤ ਦਾ ਤੇ ਹੁਣ ਅਸੀਂ ਘਰ ਚੱਲਦੇ ਹਾਂ ਤੇ ਘਰ ਜਾ ਕੇ ਮਿਲਦੇ ਹਾਂ, ਸਮਾਨ ਰਖਾ ਲਈਏ। ਤੇ ਦੇਖੋ ਕਿੰਨੀ ਚਹਿਲ ਪਹਿਲ ਹਜੇ ਵੀ ਇੱਥੇ, ਬਿਲਕੁਲ ਕੋਈ ਨਹੀਂ, ਲੋਕੀ ਦਾ ਗਿਆਰਾਂ ਗਿਆਰਾਂ ਵਜੇ ਤੱਕ ਇੱਥੇ ਚੰਡੀਗੜ੍ਹ ਮੋਹਾਲੀ ਘੁੰਮਦੇ ਰਹਿੰਦੇ ਨੇ, ਇੱਦਾਂ ਦੀ ਕੋਈ ਗੱਲ ਨਹੀਂ ਜੀ। ਤੇ ਮੈਂ ਕਿਹਾ ਚਲੋ ਆਪਣੇ ਫਰੈਂਡਸ ਨੂੰ ਦਿਖਾ ਦਈਏ ਤੇ ਮਿਲਦੇ ਆ ਫਿਰ। Hello friends, ਸਤਿ ਸ਼੍ਰੀ ਅਕਾਲ, ਆਪ ਦਾ ਸਵਾਗਤ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹਾਂ, ਹੋਪ ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪਣੇ ਆਪਣੇ ਘਰਾਂ ਵਿੱਚ। ਤੇ ਦਿਨ ਹੈਗਾ ਜੀ ਸੰਡੇ ਦਾ ਤੇ ਟਾਈਮ ਹੈਗਾ ਪੰਜ ਵਜੇ ਦਾ। ਤੇ ਦੇਖੋ ਬਹੁਤ ਔਂਸ ਜਿਹੀ ਪੈਣ ਲੱਗ ਗਈ ਤੇ ਮੈਂ ਸਵੇਰ ਦਾ ਵੀਡੀਓ ਸ਼ੂਟ ਨਹੀਂ ਸੀ ਕੀਤੀ ਤੇ ਮੈਂ ਕਿਹਾ ਚਲੋ ਹੁਣ ਵੀਡੀਓ ਸ਼ੂਟ ਕਰਦੇ ਹਾਂ ਤੇ ਨਾਲੇ ਮੈਂ ਕੱਪੜੇ ਲਾਹ ਲਾਂ। ਆਹ ਦੇਖੋ, ਅੱਜ ਮੈਂ ਬਹੁਤ ਕੱਪੜੇ ਧੋਤੇ, ਕੱਪੜੇ ਧੋਤੇ ਬਹੁਤ ਸੋਹਣਾ। ਤੇ ਮੌਸਮ ਦੇਖੋ ਕਿੱਦਾਂ ਦਾ ਹੋਇਆ ਪਿਆ ਤੇ ਕੱਲ੍ਹ ਦੀ ਬਾਰਿਸ਼ ਨੇ ਬਹੁਤ ਕਰ ਦਿੱਤਾ। ਅੱਜ ਵੈਸੇ ਧੁੱਪ ਲੱਗੀ ਸੀਗੀ ਤੇ ਕੱਪੜੇ ਕਾਫੀ ਹੋਏ ਸੀ ਤੇ ਹੁਣ ਅਸੀਂ ਉਤਾਰ ਲੈਂਦੇ ਹਾਂ। ਤੇ ਤੁਸੀਂ ਸਾ ਠੀਕ ਹੋਵੋਗੇ ਆਪੋ ਆਪਣੇ ਘਰ ਤੇ ਬਣੇ ਰਹੋ ਤੁਸੀਂ ਸਾਡੇ ਨਾਲ। ਹਾਏ ਵਾਹਿਗੁਰੂ ਜੀ, ਵਾਹਿਗੁਰੂ ਜੀ।
ਹਾਂਜੀ ਫਰੈਂਡਸ, ਇੱਥੇ ਮੈਂ ਕੱਪੜੇ ਚੱਕਣ ਲੱਗ ਗਈ ਸੀਗੀ ਅਤੇ ਮੈਂ ਨਾ ਸਾਰੇ ਕੱਪੜੇ ਮੈਂ ਕਿਹਾ ਚੱਲ ਸਿੱਲੇ ਹੋ ਜਾਣੇ ਨੇ, ਅਤੇ ਟਾਈਮ ਪੰਜ ਵਜੇ ਦਾ ਅਤੇ ਫਿਰ ਔਂਸ ਜਿਹੀ ਪੈਣ ਲੱਗ ਗਈ ਸੀਗੀ। ਅਤੇ ਇਹਨਾਂ ਨੂੰ ਸਾਰਿਆਂ ਕੱਪੜੇ ਨੂੰ ਚੁੱਕ ਕੇ ਮੈਂ ਕਿਹਾ ਚੱਲ ਕੁਰਸੀਆਂ ਦੇ ਅੰਦਰ ਰੱਖ ਦਿੰਦੇ ਹਾਂ। ਬੱਦਲ ਜਿਹੇ ਹੋਣ ਡੇ ਅੱਗੇ, ਪਹਿਲਾਂ ਪਿਛਲਾ ਹਫ਼ਤਾ ਸਾਰਾ ਇੱਦਾਂ ਹੀ ਰਿਹਾ ਕਿ ਮੀਂਹ ਬਾਰਿਸ਼ ਪੈਣ ਲੱਗ ਗਈ। ਅਤੇ ਕੱਪੜੇ ਮੈਂ ਬਹੁਤ ਧੋਤੇ ਸੀ ਅੱਜ, ਚਾਦਰਾਂ ਵਗੈਰਾ ਸਾਰੀਆਂ, ਅਤੇ ਮੈਂ ਕਿਹਾ ਚਲੋ ਇਹਨਾਂ ਨੂੰ ਸਾਰਿਆਂ ਨੂੰ ਚੱਕ ਲਾਂ, ਨਹੀਂ ਤਾਂ ਕੱਲ੍ਹ ਨੂੰ ਸਵੇਰ ਨੂੰ ਫਿਰ ਤਰੇਲਾਂ ਹੋਰ ਜ਼ਿਆਦਾ। ਜਿੰਨੇ ਵੀ ਸਪਿਨ ਵੀ ਕੀਤੇ, ਪਰ ਥੋੜ੍ਹੀ ਹਵਾ ਦੇ ਨਾਲ ਚਲੋ ਥੋੜ੍ਹੇ ਸੁੱਕ ਗਏ, ਪਰ ਸਿੱਲੇ ਸਿੱਲੇ ਸੀਗੇ। ਪਰ ਮੈਂ ਜਿਹੜੇ ਪੱਗਾਂ ਵਗੈਰਾ ਸੀਗੇ ਮੈਂ ਜੋੜ ਕੇ ਰੱਖ ਲਈਆਂ, ਬਾਕੀ ਸਾਰੇ ਕੱਪੜੇ ਜਿਹੜੇ ਮੈਂ ਚਲੋ ਇਕੱਠੇ ਕਰਕੇ ਰੱਖ ਲੈਂਦੇ ਹਾਂ, ਜਿਹੜੇ ਪ੍ਰੈਸ ਕਰਨ ਵਾਲੇ ਹੋਣਗੇ ਅਤੇ ਸ਼ ਸਿੱਲੇ ਸਿੱਲੇ ਸੀ, ਚੱਲ ਪ੍ਰੈਸ ਕਰ ਲਾਂਗੇ ਤਾਂ ਠੀਕ ਹੋ ਜਾਣਗੇ। ਅਤੇ ਤੁਹਾਨੂੰ ਪਤਾ ਸਰਦੀਆਂ ਦੇ ਦਿਨਾਂ 'ਤੇ ਇੱਦਾਂ ਹੀ ਆ, ਕੱਪੜੇ ਵਗੈਰਾ ਸੁੱਕ, ਹਵਾ ਬਹੁਤ ਚੱਲ ਰਹੀ ਸੀ ਵੈਸੇ, ਹਵਾ ਦਾ ਨੇ ਇਹ ਸੀ ਕਿ ਕੱਪੜੇ ਥੋੜ੍ਹੇ ਜਿਹੇ ਸੁੱਕ ਗਏ ਸੀ, ਪਰ ਉਂਝ ਵੈਸੇ ਠੰਡੇ ਠੰਡੇ ਜਿਹੇ ਲੱਗ ਰਹੇ ਸੀਗੇ। ਅਤੇ ਮੇਰੇ ਕੋਲ ਨਾ ਵਲੋਗ ਪਾਏ ਨਹੀਂ ਸੀ ਜਾ ਰਹੇ, ਅਤੇ ਮੈਂ ਇਹ ਦੋ ਵਲੋਗ ਜਿਹੜੇ ਨੇ ਦੋ ਤਿੰਨਾਂ ਦਿਨਾਂ ਦਾ ਇਕੱਠਾ ਕਰਕੇ ਵਲੋਗ ਪਾਇਆ। ਅਤੇ ਜੇ ਤੁਹਾਨੂੰ ਮੇਰੀ ਥੋੜ੍ਹੀ ਜਿਹੀ ਵੀਡੀਓ ਵੀ ਚੰਗੀ ਲੱਗਦੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਤਾਂ ਬੜੀ ਇੱਦਾਂ ਨਾ ਅੱਛਾ ਲੱਗਦਾ ਕਿ ਤੁਸੀਂ ਨਾ ਸਾਰੇ ਭੈਣ ਭਰਾ ਪਿਆਰ ਤਾਂ ਬਹੁਤ ਦੇ ਰਹੇ ਹੋ, ਪਰ ਤੁਸੀਂ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਚਾਦਰਾਂ ਤੁਹਾਨੂੰ ਪਤਾ ਇਹ ਮੈਂ ਚਾਦਰ ਸੀਗੀਆਂ ਇੰਨੀਆਂ ਹੈਵੀ ਚਾਦਰਾਂ, ਪਰ ਇਹਨਾਂ ਦਾ ਸੁੱਖ ਵੀ ਅਤੇ ਦੁੱਖ ਵੀ, ਪਰ ਜਦੋਂ ਧੋਣ ਲੱਗਿਆ ਗਿੱਲੀਆਂ ਹੋ ਜਾਂਦੀਆਂ ਅਤੇ ਕੱਢੀਆਂ ਨਹੀਂ ਜਾਂਦੀਆਂ ਮਸ਼ ਸਪਿਨਰ 'ਚੋਂ ਜਾਂ ਕੁਛ ਵੀ ਇੱਦਾਂ ਨਾ ਹੰਗਾਲਣੀਆਂ ਹੋਣ ਤਾਂ ਬੜਾ ਔਖਾ ਲੱਗਦਾ। ਅਤੇ ਉਂਝ ਵੈਸੇ ਵਧੀਆ ਲੱਗਦੀਆਂ, ਨਿੱਘੀਆਂ ਲੱਗਦੀਆਂ, ਪਰ ਜਦੋਂ ਹੈਵੀ ਹੋ ਜਾਂਦੇ, ਗਿੱਲੀਆਂ ਹੋ ਕੇ ਫਿਰ ਬਹੁਤ ਔਖਾ ਲੱਗਦਾ, ਧੋਣੀਆਂ ਮੈਨੂੰ ਬਹੁਤ ਔਖੀਆਂ ਲੱਗਦੀਆਂ। ਅਤੇ ਸੁੱਖ ਬਹੁਤ ਹੈ ਵੈਸੇ ਕਿ ਜਦੋਂ ਵਿਛਾ ਲਓ, ਵੈਸੇ ਵੀ ਗਰਮ ਗਰਮ ਲੱਗਦਾ ਸਰਦੀਆਂ 'ਚ। ਅਤੇ ਇੱਥੇ ਲਓ ਜੀ ਮੈਂ ਕੱਪੜੇ ਲਏ ਸੀ ਸਾਰੇ, ਅਤੇ ਮੈਂ ਕਿਹਾ ਚਲੋ ਅੰਦਰ ਜਾ ਕੇ ਅਤੇ ਰੱਖਦੇ ਹਾਂ ਅਤੇ ਮਿਲਦੇ ਹਾਂ ਫਿਰ ਤੁਹਾਨੂੰ ਨਾਲ ਨਾਲ। ਅਤੇ ਇੱਥੇ ਮੈਂ ਆ ਗਈ ਸੀ ਅੰਦਰ, ਅਤੇ ਹੁਣ ਮੈਂ ਆ ਰਹੀ ਰਸੋਈ ਵਿੱਚ, ਮੈਂ ਕਿਹਾ ਚਲੋ ਤੁਹਾਨੂੰ ਦਿਖਾਉਂਦੀ ਹਾਂ। ਸ਼ਾਮ ਦੇ ਬਰਤਨ ਮੈਂ ਨਾ ਸਾਫ਼ ਕਰ ਲਏ ਸੀ ਸਾਰੇ। ਅੱਜ ਮੈਂ ਸਵੇਰ ਦੀ ਲਗਾਤਾਰ ਲੱਗੀ ਹੋਈ ਸੀਗੀ। ਅਤੇ ਫਿਰ ਫਿਰ ਮੈਂ ਰਾਈਸ ਬਣਾਏ ਸਾਰੇ ਪਾ ਕੇ, ਗੋਭੀ ਅਤੇ ਮਟਰ ਸੀਗੇ, ਗਾਜਰ ਸੀਗੇ, ਸਾਰਾ ਮਿਕਸ ਕਰਕੇ। ਅਤੇ ਇਹ ਮੈਂ ਦੁਪਹਿਰੇ ਚਾਵਲ ਬਣਾਏ। ਉਹ ਕੱਪੜੇ ਮੈਂ ਬਹੁਤ ਧੋਤੇ ਸੀਗੇ ਨਾਲ ਨਾਲ, ਫਿਰ ਮੈਂ ਆਖਿਆ ਹੁਣ ਮੈਂ ਰੋਟੀ ਲੇਟ ਨਾ ਹੋ ਜਾਏ, ਅਤੇ ਸਬਜ਼ੀ ਵਗੈਰਾ ਕੱਟ ਲਈ ਉੱਥੇ, ਅਤੇ ਨਾਲ ਹੀ ਫਿਰ ਮੈਂ ਹੁਣ ਸਬਜ਼ੀ ਬਣਾ ਲਈ, ਮਟਰ, ਗੋਭੀ ਅਤੇ ਆਲੂ ਮਿਕਸ ਕਰਕੇ। ਅਤੇ ਇਹ ਰਾਤ ਦੀ ਹੁਣ ਸਬਜ਼ੀ ਵੀ ਮੇਰੀ ਬਣ ਗਈ ਆ, ਅਤੇ ਜੇ ਕਿਸੇ ਨੇ ਚਲੋ ਫੁਲਕਾ ਖਾਣਾ ਹੋਊ ਤਾਂ ਮੈਂ ਲਾ ਦਾਂਗੀ। ਅਤੇ ਅੱਜ ਦਾ ਵਲੋਗ ਮੇਰਾ ਇੰਨਾ ਹੀ ਆ। ਜੇ ਤੁਹਾਨੂੰ ਥੋੜ੍ਹਾ ਜਿਹਾ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਅਤੇ ਕੱਲ੍ਹ ਤੋਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਲੈ ਕੇ। ਅਤੇ ਹੁਣ ਲਗਾਤਾਰ ਹੀ ਵੀਡੀਓ ਮੈਂ ਪਾਇਆ ਕਰਾਂਗੀ, ਅਤੇ ਤੁਹਾਡੇ ਸਾਥ ਸਪੋਰਟ ਦੀ ਬਹੁਤ ਜ਼ਰੂਰਤ ਹੈ। ਅਤੇ ਚਲੋ ਮਿਲਦੇ ਹਾਂ ਫਿਰ ਤੁਹਾਨੂੰ।
ਕਿ ਮੇਰੇ ਕਈ ਦਿਨਾਂ ਤੋਂ ਨਾ ਭੈਣ, ਮੈਂ ਬੈਠ ਕੇ ਤੁਹਾਡੇ ਨਾਲ ਹੁਣ ਮੈਂ ਗੱਲ ਕਰਦੀ ਹਾਂ ਇੱਥੇ ਕਿ ਮੈਂ ਨਾ ਕਾਫੀ ਦਿਨਾਂ ਤੋਂ ਨਾ ਵਲੋਗ ਨਹੀਂ ਪਾ ਰਹੀ, ਮਤਲਬ ਚਾਰ ਪੰਜ ਦਿਨ ਹੀ ਹੋ ਗਏ ਹੁਣ ਮੇਰਾ ਵਲੋਗ ਨਹੀਂ ਆਇਆ। ਇਹ ਵੀ ਵਲੋਗ ਮੇਰਾ ਤਿੰਨ ਦਿਨ ਦਾ ਸ਼ੂਟ ਕੀਤਾ ਹੋਇਆ ਅਤੇ ਪਲੀਜ਼ ਜ਼ਰੂਰ ਦੇਖਿਓ। ਅਤੇ ਠੰਡ ਬਹੁਤ ਹੈਗੀ ਆ ਅਤੇ ਇੱਥੇ ਮੈਂ ਆ ਕੇ ਬਹਿ ਗਈ ਸੀ ਰਜਾਈ 'ਚ। ਹੁਣ ਮੇਰੀ ਬਿਲਕੁਲ ਆਵਾਜ਼ ਵੀ ਨਹੀਂ ਸੀ ਨਿਕਲ ਰਹੀ, ਬੜਾ ਹੋਰ ਤਰ੍ਹਾਂ ਹੋ ਰਿਹਾ ਸੀ ਕਿ ਠੰਡ ਦੇ ਨਾਲ, ਅਤੇ ਸਿਹਤ ਠੀਕ ਜਿਹੀ ਨਹੀਂ ਸੀ ਲੱਗ ਰਹੀ, ਕਿਉਂਕਿ ਮੈਂ ਧੋਣ ਲੱਗ ਗਈ ਬਾਥਰੂਮ, ਬਾਥਰੂਮ ਧੋਤਾ ਅਤੇ ਉਸ ਤੋਂ ਬਾਅਦ ਮੈਨੂੰ ਹੋਇਆ ਕਿ ਫਿਰ ਮੈਨੂੰ ਮੇਰੀ ਆਦਤ ਹੈ ਕਿ ਮੈਂ ਫਿਰ ਨਹਾਉਣਾ ਹੁੰਦਾ, ਫਿਰ ਮੈਂ ਕੇਸੀ ਇਸ਼ਨਾਨ ਕਰ ਲਿਆ ਅਤੇ ਟਾਈਮ ਹੋ ਗਿਆ ਸੀ ਇਹ ਸਾਢੇ ਚਾਰ ਸੌ ਚਾਰ ਵਜੇ ਦਾ। ਅਤੇ ਫਿਰ ਮੈਂ ਨਹਾ ਕੇ ਬਾਅਦ 'ਚ ਅਤੇ ਫਿਰ ਰਸੋਈ 'ਚ ਕੰਮ ਕੁੰਮ ਕਰਨ ਲੱਗ ਗਈ, ਸਬਜ਼ੀ ਨੂੰ ਤੜਕਾ ਲਾਇਆ ਵਗੈਰਾ, ਅਤੇ ਇੰਨੇ 'ਚ ਮੈਂ ਠਰ ਜਿਹੀ ਗਈ ਸੀਗੀ। ਅਤੇ ਚਲੋ ਮਿਲਦੇ ਹਾਂ ਫਿਰ ਕੱਲ੍ਹ ਤੋਂ ਨਵਾਂ ਵਲੋਗ ਲੈਂਦੇ ਹਾਂ। ਤਦ ਤੱਕ ਲਈ ਜੇ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਹੱਸਦੇ ਵਸਦੇ ਰਹੋ, ਟੇਕ ਕੇਅਰ। ਅਤੇ ਕੱਲ੍ਹ ਫਿਰ ਲੈ ਕੇ ਆਉਂਦੇ ਹਾਂ ਵਲੋਗ। ਅਤੇ ਮੈਂ ਅੱਜ ਕੱਲ੍ਹ ਲਾਈਵ ਵੀ ਆ ਰਹੀ ਹਾਂ, ਤੁਸੀਂ ਪਲੀਜ਼ ਲਾਈਵ ਵੀ ਮੇਰੀ 'ਚ ਜ਼ਰੂਰ ਆਇਆ ਕਰੋ ਅਤੇ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਾਥ ਸਪੋਰਟ ਦੀ ਬਹੁਤ ਜ਼ਰੂਰਤ ਹੈ। ਅਤੇ thank you, okay, bye bye, take care.